ਕਿਸਾਨ ਵੀਰੋ, ਜਿਸ ਤਰੀਕੇ ਦੇ ਨਾਲ ਭਾਰੀ ਬਰਸਾਤ ਹੋ ਰਹੀ ਹੈ ਤੇ ਨਾਲ ਹੀ ਨਾਲ ਬੱਦਲ ਗੜਕ ਰਿਹਾ ਹੈ ਤੇ ਲਾਈਟਨਿੰਗ ਸਟ੍ਰਾਈਕ ਦੀ ਕਾਫੀ ਸੰਭਾਵਨਾ ਬਣੀ ਹੋਈ ਹੈ, ਇਸ ਲਈ ਇੱਕ ਜ਼ਰੂਰੀ ਬੇਨਤੀ ਹੈ ਸਭ ਨੂੰ ਕਿ ਸਾਡੀਆਂ ਮੋਟਰਾਂ ਦੀਆਂ ਅਸੀਂ ਆਮ ਤੌਰ ਤੇ ਆਟੋਮੈਟਿਕ ਕੱਟੇ ਹੁੰਦੇ ਨੇ, ਪਰ ਮੇਨ ਸੁੱਚ ਜਾਂ ਗ੍ਰਿਪ ਨਹੀਂ ਕੱਢਦੇ ਹੈਗੇ। ਇਸ ਤਰ੍ਹਾਂ ਦੇ ਜਿਹੜਾ ਮੌਸਮ ਹੈ ਨਾ, ਇਹ ਮੌਸਮ ਦੇ ਵਿੱਚ ਜਦੋਂ ਬਿਜਲੀ ਦੀ ਸਟ੍ਰਾਈਕ ਹੁੰਦੀ ਹੈ, ਅਗਰ ਉਹ ਕਿਸੇ ਬਿਜਲੀ ਦੀ ਸਟ੍ਰਾਈਕ ਕਿਤੇ ਤਾਰਾਂ ਤੇ ਹੋ ਜਾਵੇ, ਜਿਹੜੀ ਅਸਮਾਨੀ ਬਿਜਲੀ ਗਿਰਦੀ ਹੈ, ਤਾਂ ਫਿਰ ਉਹਦੀ ਇੰਨੀ ਜ਼ਿਆਦਾ ਜਿਹੜੀ ਵੋਲਟੇਜ ਹੁੰਦੀ ਹੈ ਨਾ, ਉਹ ਸਾਡੇ ਆਪਣੇ ਬਿਜਲੀ ਦੀ ਸਪਲਾਈ ਦੇ ਵਿੱਚ ਹੀ ਜਾ ਕੇ ਆਟੋਮੈਟਿਕ ਨੂੰ ਕ੍ਰੋਸ ਕਰਕੇ ਸਾਡੀਆਂ ਮੋਟਰਾਂ ਤੱਕ ਸਾੜ ਦਿੰਦੀ ਹੈ, ਨਾਲ ਸਾਡੇ ਆਟੋਮੈਟਿਕ ਵੀ ਖਰਾਬ ਕਰਦੀ ਹੈ। ਇਸ ਲਈ ਫਾਰ ਸੇਫਟੀ, ਪਹਿਲਾਂ ਹੀ ਸਾਡਾ ਬਹੁਤ ਨੁਕਸਾਨ ਹੋਇਆ ਹੋਇਆ ਹੈ, ਸਾਨੂੰ ਜਿੰਨੇ ਵੀ ਜਿਹੜੇ ਟਰਾਂਸਫਾਰਮਰ ਨੇ ਉਹਨਾਂ ਦੀਆਂ ਸੁੱਚਾਂ ਕੱਟ ਦੇਣੀਆਂ ਚਾਹੀਦੀਆਂ ਨੇ। ਨਾਲ ਦੀ ਨਾਲ ਅਗਰ ਹੋ ਸਕੇ ਤਾਂ ਆਪਣੀਆਂ ਜਿਹੜੀਆਂ ਮੋਟਰਾਂ ਦੀਆਂ ਸੁੱਚਾਂ ਨੇ ਉਹਨਾਂ ਨੂੰ ਜ਼ਰੂਰ ਮੇਨ ਸੁੱਚਾਂ ਨੂੰ ਕੱਟ ਦਿਓ, ਤਾਂ ਕਿ ਜਿਹੜੀ ਸਟ੍ਰਾਈਕਿੰਗ ਦੀ ਜਿਹੜੀ ਬਿਜਲੀ ਹੈ, ਅਸਮਾਨੀ ਬਿਜਲੀ ਦੀ, ਅਗਰ ਉਹ ਕਿਤੇ ਪਵੇ ਤਾਂ ਤੁਹਾਡੀਆਂ ਜਿਹੜੀਆਂ ਮੋਟਰਾਂ ਨੇ ਉਹ ਬਚ ਸਕਣ। ਇਸ ਦੇ ਨਾਲ ਆਪਣੇ ਕਾਫੀ ਜਿਹੜਾ ਨੁਕਸਾਨ ਹੈ ਸਾਡਾ ਬਚ ਜਾਂਦਾ ਤੇ ਸਾਨੂੰ ਮੋਟਰਾਂ ਵਾਲੇ ਕੋਠਿਆਂ ਦੇ ਵਿੱਚ ਗਿੱਲੇ ਸਮੇਂ ਜਾਣ ਵੇਲੇ ਵੀ ਧਿਆਨ ਰੱਖਣਾ ਚਾਹੀਦਾ। ਮੋਟਰਾਂ ਵਾਲੇ ਕੋਠੇ ਦੇ ਵਿੱਚ ਗੇੜਾ ਮਾਰਨ ਦੀ ਵੀ ਸਾਨੂੰ ਜ਼ਰੂਰਤ ਹੈ, ਕਿਉਂਕਿ ਅਗਰ ਸਿੰਮ ਕੇ ਸਾਡੇ ਜਿਹੜੀ ਹੈਗੀ ਆਟੋਮੈਟਿਕ ਉਹ ਲੱਗ ਵੀ ਸਕਦੇ ਨੇ ਜਾਂ ਸਾਡੇ ਜਿਹੜੇ ਸਟਾਰਟਰ ਨੇ ਉਹ ਵੀ ਖਰਾਬ ਹੋ ਸਕਦੇ ਨੇ। ਇਸ ਲਈ ਸਮਾਂ ਕੱਢ ਕੇ ਮੋਟਰ ਦੇ ਕੋਠੇ ਨੂੰ ਖੋਲ੍ਹ ਕੇ ਜ਼ਰੂਰ ਦੇਖ ਲਓ, ਕਿਤੇ ਪਾਣੀ ਦੇ ਨਾਲ ਸਾਡਾ ਜਿਹੜਾ ਜਿਹੜਾ ਮੋਟਰ ਦਾ ਜਿਹੜੇ ਸਟਾਰਟਰ ਨੇ, ਮੇਨ ਸੁੱਚਾਂ ਨੇ, ਉਹ ਕਿਤੇ ਖਰਾਬ ਨਾ ਹੋ ਰਹੀਆਂ ਹੋਣ। ਤੇ ਆਸ ਕਰਦੇ ਹਾਂ ਕਿ ਮੌਸਮ ਜਲਦੀ ਨਿਖਰੂਗਾ ਤੇ ਜਿਹੜੇ ਲੋਕ ਹੜ੍ਹ ਦੀ ਮਾਰ ਹੇਠ ਆਏ ਨੇ ਉਹਨਾਂ ਦੇ ਲਈ ਵੀ ਆਪਾਂ ਨੂੰ ਵੱਧ ਚੜ੍ਹ ਕੇ ਜਿੰਨਾ ਵੀ ਯੋਗਦਾਨ ਹਿੱਸਾ ਪੱਤੀ ਉਹਨਾਂ ਨੂੰ ਪਾ ਕੇ ਮਦਦ ਦੀ ਦੇਣਾ ਚਾਹੀਦਾ ਹੈ, ਕਿਉਂਕਿ ਇਹ ਕਿਸੇ ਵੀ ਹਿੱਸੇ ਵਿੱਚ ਆ ਸਕਦਾ ਹੈ। ਪਰਮਾਤਮਾ ਦਾ ਬੜਾ ਧੰਨਵਾਦ ਆ ਕਿ ਅਸੀਂ ਇੱਕ ਚੰਗੇ ਏਰੀਏ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਤੋਂ ਅਸੀਂ ਸਦਾ ਹੀ ਬਚੇ ਹੋਏ ਹਾਂ, ਪਰ ਜਿਹੜੇ ਲੋਕ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਉਹ ਬਹੁਤ ਵੱਡੀਆਂ ਮੁਸੀਬਤਾਂ ਦੇ ਵਿੱਚ ਨੇ। ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।